ਮਾਰਨ ਲੱਗ ਗਿਆ ਇੱਧਰ।
ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ। ਸੋ ਕਿਸਾਨ ਵੀਰੋ, ਅੱਜ ਦੀ ਵੀਡੀਓ ਤੁਹਾਡੇ ਵਾਸਤੇ ਚਾਰ ਕੱਟਾਂ ਦੀ ਵੀਡੀਓ ਸਾਂਝੀ ਕਰਨੀ, ਜਿਨ੍ਹਾਂ ਦੇ ਵਿੱਚੋਂ ਇੱਕ ਨੰਬਰ ਤੇ ਨੀਲੀ ਰਾਵੀ ਨਸਲ ਦੀ ਕੱਟੀ ਹੈ ਜੀ, ਤੇ ਦੋ ਨੰਬਰ ਤੇ ਤੁਹਾਨੂੰ ਕੁਛ ਕੁ ਮਹੀਨਿਆਂ ਦੀ ਕਾਲੇ ਰੰਗ ਦੀ ਕੱਟੀ ਮਿਲ ਜੂਗੀ, ਔਰ ਤਿੰਨ ਨੰਬਰ ਤੇ ਤੁਹਾਨੂੰ ਡੇਢ ਕੁ ਸਾਲ ਦੀ ਕੱਟੀ ਆ, ਤੇ ਚਾਰ ਨੰਬਰ ਤੇ ਤੁਹਾਨੂੰ ਤਕਰੀਬਨ ਦੋ ਕੁ ਸਾਲ ਦੀ ਝੋਟੀ ਹੈਗੀ ਤੇ ਗੱਭਣ ਹੋਈ ਵੇ ਕੱਟੀ। ਚਾਰ ਕੱਟਾਂ ਦੀ ਵੀਡੀਓ ਸਾਂਝੀ ਕਰਨੀ ਆ। ਜਿਹੜੀ ਤੁਹਾਨੂੰ ਕੱਟੀ ਪਸੰਦ ਆਊ, ਉਸ ਬਾਈ ਨਾਲ ਸੰਪਰਕ ਕਰ ਲਿਓ। ਕਿਸੇ ਭਰਾ ਨੇ ਕੋਈ ਮੈਥੋਂ ਇਹੋ ਜਿਹੀ ਵੀਡੀਓ ਬਣਾਉਣੀ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ ਇਹ ਵੀਡੀਓ ਬਣਾਉਣ ਵਾਸਤੇ ਨੰਬਰ ਹੈ ਜੀ। ਸੋ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਕੀ ਬਾਈ ਨਾਲ ਆਪਾਂ ਗੱਲਬਾਤ ਕਰਦੇ ਹਾਂ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਨਾਮ ਤੇ ਪਿੰਡ ਬੋਲੋ ਜੀ ਆਪਣਾ।
ਨਾਮ ਸਤਪਾਲ ਸਿੰਘ ਜੀ, ਪਿੰਡ ਪੂਹਲਾ, ਜ਼ਿਲ੍ਹਾ ਬਠਿੰਡਾ ਜੀ।
ਹਾਂਜੀ, ਨੇੜੇ ਪਿੰਡ ਜੀ ਮਹਾਰਾਜ ਆ ਗਿਆ।
ਨੇੜੇ ਪਿੰਡ ਮਰਾ ਹਾਜਨ ਥਾਣਾ ਭੁੱਚੋ ਜੀ।
ਹਾਂਜੀ ਠੀਕ ਆ ਜੀ, ਪੂਹਲਾ ਪਿੰਡ ਆ ਬਾਈ ਦਾ। ਮੋਬਾਈਲ ਨੰਬਰ ਜੀ
ਬਾਹਠ ਅੱਠ ਸੰਤਾਲੀ ਨੜਿਨਵੇਂ ਜ਼ੀਰੋ ਸੰਤਾਲੀ ਜੀ।
ਇੱਕ ਵਾਰੀ ਫਿਰ ਬੋਲ ਦਿਓ।
ਬਾਹਠ ਅੱਠ ਸੰਤਾਲੀ ਨੜਿਨਵੇਂ ਜ਼ੀਰੋ ਸੰਤਾਲੀ ਜੀ।
ਠੀਕ ਆ, ਪਹਿਲੇ ਨੰਬਰ ਤੇ ਕੱਟੀ ਆ ਨਾ, ਨੀਲੀ ਰਾਵੀ ਨਸਲ ਚ ਆ ਗਈ।
ਹਾਂਜੀ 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 ਬਾਈ।
ਕਿੰਨੀ ਉਮਰ ਦੀ ਆ ਗਈ ਵੀਰੇ ਇਹ?
ਇਹ ਸਵਾ ਕੁ ਸਾਲ ਦੀ ਹੋਊ ਬਾਈ ਜੀ।
ਦਿਖਾਇਓ ਮੂੰਹ ਆ ਕਰਕੇ ਮਾਰ ਕੇ। ਇੱਥੋਂ ਦੇਖ ਲਓ ਜੀ, ਪਹਿਲਾਂ ਫੇਸ ਕੁਆਲਿਟੀ ਕੱਟੀ ਚੈੱਕ ਕਰ ਲਓ ਜੀ। ਅੱਖਾਂ ਦੋਨੇ ਨੀਲੀਆਂ, ਸਾਰਾ ਮੱਥੇ ਤੇ ਪਟਾ ਗਾ ਨੀਲੀ। ਡੇਢ ਕੁ ਸਾਲ, ਸਵਾ ਕੁ ਸਾਲ ਦੀ ਹੈ ਨਾ? ਸਵਾ ਕੁ ਸਾਲ ਦੀ, ਸਵਾ ਕੁ ਸਾਲ ਦੀ, ਤੇ ਚਾਰੇ ਪੈਰਾਂ ਦੇ ਨਿਸ਼ਾਨ ਹੈ।
ਹਾਂਜੀ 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 ਬਾਈ ਜੀ।
ਬਾਕੀ ਤੁਹਾਨੂੰ ਇੱਥੋਂ ਮੈਂ ਕੱਟੀ ਦੇ ਥਣ ਦਿਖਾਉਣ ਦੀ ਕੋਸ਼ਿਸ਼ ਕਰਦਾ। ਚਾਰ ਥਣ ਹੈ, ਪੰਜਵੀਂ ਛੇਵੀਂ ਫੋਰ ਛਾਂ ਬਿਲਕੁਲ ਨਹੀਂ ਗੀ। ਤੇ ਇੱਥੋਂ ਤੁਸੀਂ ਪਿੱਠ ਪੁੜੇ ਦੀ ਬਣਤਰ ਚੈੱਕ ਕਰ ਲਓ। ਤੋਰ ਕੇ ਦਿਖਾਵਾਂ ਕੋਈ ਫਿਰ ਬੰਦਾ ਕੋਈ ਹੈਗਾ ਮਿੱਤਰ?
ਕਾਲੂ।
ਆਹ ਤੋਰ ਕੇ ਦਿਖਾਓ ਬਾਈ ਫਿਰ ਕੱਟੀ। ਸੁਣੋ, ਆਪਾਂ ਕੱਟੀ ਤੋਰ ਕੇ ਦਿਖਾ ਦਿੰਦੇ ਹੈਗੇ। ਸਵਾ ਕੁ ਸਾਲ ਦੀ ਉਮਰ ਹੈ ਤੇ ਕੱਦ ਕਾਠ ਜਿੰਨਾ ਕੁ ਇੰਨੀ ਕੁ ਉਮਰ ਚ ਹੋਣਾ ਚਾਹੀਦਾ। ਬਾਈ ਵਿੱਚ ਹੀ ਮੋੜ ਲਿਆ ਬਸ ਵੀਰੇ, ਬਸ ਤੋਰਨ ਦਾ ਮਕਸਦ ਇਹੀ ਹੁੰਦਾ ਵੀ ਕੋਈ ਪੈਰ ਚ ਲੰਗ ਲੁੰਗ ਨਾ ਹੋਵੇ।
ਲੰਗ ਲੁੰਗ ਤਾਂ ਆਪਣੀ ਗਰੰਟੀ ਆ ਚਾਰਾਂ ਦੀ।
ਹਾਂ, ਤੇ ਬਾਕੀ ਵੱਡੇ ਪਸ਼ੂ ਚੱਲ ਲੇਵਾ ਲੂਆ ਹੋ ਜਾਂਦਾ ਵੀ ਵੀ ਕਾਣ ਨਾ ਹੋਵੇ, ਤਾਂ ਸਿੱਧਾ ਆਪਾਂ ਸੈਂਪਲ ਹੀ ਦਿਖਾਉਣੀ ਦੀ ਚੀਜ਼ ਨਾ। ਇੱਥੋਂ ਨਿਗਾਹ ਮਾਰ ਲਈ। ਠੀਕ ਆ ਵੀਰੇ, ਦੋਨੇ ਅੱਖਾਂ 'ਚ ਇੱਥੋਂ ਤੁਹਾਨੂੰ ਦਿਖਾ ਦਿੰਦੇ ਹੈਗੇ, ਕੋਈ ਭਰਾ ਨਾ ਮੰਨੇ। ਇੱਧਰਲੀ ਖੱਬੀ ਅੱਖ ਦੇਖ ਲਓ ਜੀ ਤੇ ਇੱਧਰੋਂ ਸੱਜੀ ਅੱਖ ਦੇਖ ਲਓ ਨਾ। ਠੀਕ ਆ ਵੀਰੇ, ਬੰਨ ਦੋ। ਬਾਕੀ ਇੱਥੋਂ ਸਿੰਗ ਸੁੰਗ ਚੈੱਕ ਕਰ ਲਓ। ਤੇ ਮੁੱਲ ਵੀਰੇ ਫਿਰ ਇਹਦਾ
ਮੁੱਲ ਆਪਾਂ ਮੋਬਾਈਲ ਫੋਨ ਤੇ ਹੀ ਕਰਾਂਗੇ ਬਾਈ ਜੀ।
ਫੋਨ ਤੇ ਹੀ ਕਰਨਾਗਾ।
ਹਾਂਜੀ ਹਾਂਜੀ।
ਠੀਕ ਆ ਜੀ, ਨਿਸ਼ਾਨ ਸਾਰੇ ਕੱਟੀ ਦੇ ਪੂਰੇ ਨੇ, ਸਵਾ ਕੁ ਸਾਲ ਦੀ ਕੱਟੀ ਆ। ਤੇ ਇਹ ਤਾਂ ਨਹੀਂ ਪਤਾ ਵੀ ਕਿਹੜੇ ਟੀਕੇ ਟੂਕੇ ਦੀ ਹੈ ਇਹ।
ਨਹੀਂ ਜੀ, ਇੰਨਾ ਨਹੀਂ ਪਤਾ।
ਠੀਕ ਆ, ਦੋ ਨੰਬਰ ਤੇ ਕੱਟੀ ਵੀਰੇ ਕਿੰਨੀ ਉਮਰ ਦੀ ਆ ਗਈ?
ਇਹ ਛੇ ਕੁ ਮਹੀਨੇ ਦੀ ਹੋਊ ਬਾਈ ਜੀ।
ਇਹਦਾ ਛੇ ਕੁ ਮਹੀਨੇ ਦੀ। ਜੇ ਕਿਸੇ ਭਰਾ ਨੇ ਸ਼ੌਕ ਨੂੰ ਕੋਈ ਗਰੀਬ ਪਰਿਵਾਰ ਨੇ ਸਾਂਭਣੀ ਹੁੰਦੀ ਨਾ, ਉਹਨਾਂ ਵਾਸਤੇ ਠੀਕ ਹੈ। ਤੇ ਇਹਦੇ ਮਾਪੇ ਦਾ ਕੁਝ ਨਹੀਂ ਪਤਾ।
ਨਹੀਂ, ਸਰਕਾਰੀ ਸੀਮਨ ਦੀ ਹੈ ਬਾਈ ਜੀ ਇਹ।
ਠੀਕ ਆ, ਸੋ ਕੱਟੀ ਦੇਖ ਸਕਦੇ ਹੋ ਜੀ, ਛੇ ਕੁ ਮਹੀਨੇ ਦੀ ਕੱਟੀ ਆ। ਫੇਸ ਕੁਆਲਿਟੀ ਚੈੱਕ ਕਰ ਲਓ ਤੇ ਇੱਥੋਂ ਤੁਸੀਂ ਖੜਨੀ ਖੁੜਨੀ ਚੈੱਕ ਕਰ ਲਓ। ਬਾਕੀ ਥੋੜੇ ਪਸ਼ੂ ਨੁਮਾਏ ਕਰਕੇ ਤਾਜ਼ੇ ਨਵਾਇਆ ਬਾਈ ਨੇ, ਤੇ ਇਸ ਕਰਕੇ ਤੁਹਾਨੂੰ ਬਾਲ ਜੇ ਤੁਹਾਨੂੰ ਹੋਰ ਤਰ੍ਹਾਂ ਨਜ਼ਰ ਆਉਂਦੇ ਹੋਣਗੇ। ਇੱਥੋਂ ਥਣ ਚੈੱਕ ਕਰ ਲਓ ਜੀ, ਚਾਰ ਥਣ ਨੇਗੇ। ਮੁੱਲ ਫਿਰ ਇਹਦਾ ਵੀ ਫੋਨ ਤੇ ਹੋਣਾ।
ਫੋਨ ਤੇ ਫੋਨ ਤੇ ਬਾਈ।
ਅੱਗੇ ਜਿਵੇਂ ਤਿੰਨ ਨੰਬਰ ਕੱਟੀ ਆ ਗਈ ਆਪਣੀ, ਇਹ ਕਿੰਨੀ ਉਮਰ ਦੀ ਆ ਗਈ?
ਇਹ ਡੇਢ ਕੁ ਸਾਲ ਦੀ ਹੋਊ ਬਾਈ ਜੀ।
ਡੇਢ ਕੁ ਸਾਲ ਦੀ। ਸਿੰਗ ਸੁੰਗ ਬਹੁਤ ਸੋਹਣਾ ਨਾ ਬਈ ਨਾ।
ਹਾਂਜੀ ਹਾਂਜੀ।
ਇੱਥੋਂ ਦੇਖੋ ਜੀ, ਸਿੰਗ ਕੱਟੀ ਨੇ ਮੋੜਨੇ ਸ਼ੁਰੂ ਕਰਤੇ। ਡੇਢ ਕੁ ਸਾਲ ਦੀ ਉਮਰ ਬਈ। ਤੋਰ ਕੇ ਦਿਖਾਓ ਫਿਰ ਬਈ ਕੱਟੀ। ਇਹ ਥਣ ਦੇ ਵੀ ਚਾਰ ਹੀ ਆ ਬਾਈ, ਚਾਰ ਥਣ ਹੈ ਤੇ ਪੰਜ ਵਿਸ਼ੇ ਫੋਰ ਛਾਣੇ।
ਚਾਰੇ ਚਾਰੇ ਬਾਈ ਜੀ।
ਬਾਕੀ ਦੇਖੋ ਜਿਹੜਾ ਭਰਾ ਖਰੀਦੂਗਾ ਉਹ ਤਸੱਲੀ ਜਿਵੇਂ ਮਰਜ਼ੀ ਕਰ ਲੇ। ਬਾਕੀ ਤੁਹਾਨੂੰ ਵੀਡੀਓ ਚ ਆਪਾਂ ਦਿਖਾ ਥਣ ਵੀ ਦਿਖਾ ਦਾਂਗੇ, ਤੋਰ ਧਰ ਕੇ ਦਿਖਾ ਦਿੰਦੇ ਆਪਾਂ ਨਾ।
ਥਣਾ ਥੁਣਾ ਦੀ ਲੰਗ ਲੁੰਗ ਦੀ ਆਪਣੀ ਗਾਰੰਟੀ ਹੋਊ ਯਾਰ ਬਈ, ਜਿਹੜਾ ਵੀ ਆਉਂਦਾ ਚੱਲ ਕੇ।
ਠੀਕ ਆ ਜੀ, ਲੈ ਇੱਥੋਂ ਦੇਖੋ ਜੀ, ਵਧੀਆ ਕੱਦ ਕਰ ਤਕਰੀਬਨ ਇਹ ਕੱਟੀ ਵੀ।
ਹਾਂ,
ਇੱਥੇ ਰੋਕ ਲਈ ਬਾਈ, ਇੱਥੇ ਰੋਕ ਰੱਖੀ। ਇੱਥੋਂ ਤੁਹਾਨੂੰ ਪਿੱਛੋਂ ਬਾਈ ਦਿਖਾ ਦਿੰਦਾ ਕੱਟੀ ਦਾ।
ਆਹ ਤਾਂ ਥੋੜੀ ਜਿਵੇਂ ਪਤਾ ਵਾਲਾਂ ਕਰਕੇ ਨਹੀਂ ਖੁਰਕੀ, ਪਸ਼ੂ ਖੁਰਕਣ ਲੱਗ ਉਵੇਂ ਹੋ ਜਾਂਦਾ। ਬਾਈ ਕੱਟੀ ਤੋਂ ਰਾਜੀ ਰੂਜੀ ਬਹੁਤ ਆ ਕੱਟੀ। ਇੱਥੋਂ ਖੜਨੀ ਖੁੜਨੀ ਦੇਖੋ ਕੱਟੀ ਦੀ, ਤੇ ਇੱਥੇ ਰੱਖੀ ਵੀ ਰੋਕ ਕੇ ਤੁਹਾਨੂੰ ਕੱਟੀ ਥਣ ਦਿਖਾ ਦਈਏ। ਲਓ ਥਣ ਦੇਖੋ ਜੀ, ਚਾਰ ਥਣ ਬਹੁਤ ਸੋਹਣੇ ਲੱਗੇ ਹੋਏ ਨੇਗੇ ਗੈਪ ਤੇ। ਤੇ ਤਕਰੀਬਨ ਤਿੰਨ ਚਾਰ ਮਹੀਨੇ ਤੱਕ ਜਿਹੜੀ ਕੱਟੀ ਹੱਟੀ ਆ ਦੇ ਕਾਬਲ ਆ ਨਾ ਬਾਈ?
ਹਾਂਜੀ ਹਾਂਜੀ ਹਾਂਜੀ।
ਠੀਕ ਆ, ਇੱਥੋਂ ਫੇਸ ਕਾਰਡ ਤੁਹਾਨੂੰ ਫੇਰ ਦੁਬਾਰਾ ਚੈੱਕ ਕਰਾ ਦੇਣਾ। ਡੇਢ ਕੁ ਸਾਲ ਦੀ ਝੋਟੀ ਹੈਗੀ, ਕੱਟੀ ਮੰਨ ਲਓ, ਝੋਟੀ ਮੰਨ ਲਓ, ਤਿੰਨ ਚਾਰ ਇੰਚ ਪੂਛ ਚਿੱਟੀ ਹੈ, ਬਾਕੀ ਸਾਰੀ ਕਾਲੀ ਹੈਗੀ। ਬੰਦ ਹੋ ਵੀਰੇ। ਲਓ ਦੇਖ ਸਕਦੇ ਹੋ ਜੀ, ਚਾਰ ਝੋਟੀਆਂ ਬਾਈ ਕੋਲ ਅੱਜ। ਤੇ ਚੌਥੇ ਨੰਬਰ ਤੇ ਆ ਗਈ ਵੀਰੇ ਆਪਣੇ ਕੋਲੇ ਆਹ ਝੋਟੀ ਹੈ ਨਾ?
ਹਾਂਜੀ ਹਾਂਜੀ ਬਾਈ।
ਤੇ ਕਿੰਨੀ ਉਮਰ ਦੀ ਹੈ ਇਹ?
ਇਹ ਸਵਾ ਕੁ ਦੋ ਸਾਲ ਦੀ ਹੋਊ ਬਾਈ ਜੀ।
ਸਵਾ ਕੇ ਦੋ ਸਾਲ ਦੀ। ਤੇ ਟੀਕਾ ਭਰਾਇਆ ਵਾ ਗੱਭਣ ਹੋਈ ਨੇ?
ਹਾਂ, ਟੀਕਾ ਭਰਾਇਆ ਬਾਈ ਇਹਦਾ ਉਨੱਤੀ ਤਰੀਕ ਨੂੰ, ਪਹਿਲੇ ਮਹੀਨੇ ਦੀ।
ਸਾਲ ਤੋਂ ਬਣੀ ਹੋਈ ਆ ਬਈ ਇਹ।
ਸਾਹ ਤੋਂ ਸਾਹ ਤੋਂ ਉਨੱਤੀ ਤਰੀਕ ਨੂੰ ਅੱਜ ਆਪਾਂ ਜਾਣੀ ਦੀ ਇਹ ਸੋਲਾਂ ਤਰੀਕ ਨੂੰ ਵੀਡੀਓ ਬਣਾ ਰਹੇ ਹਾਂ, ਸਤਾਰਾਂ ਅਠਾਰਾਂ ਉੱਨੀ ਦਿਨ ਹੋ ਗਏ ਨਾ ਲਗਭਗ, ਉੱਨੀ ਦਿਨ ਹੋ ਗਏ।
ਸਾਂਤ ਸਮਰੀ ਵੀ ਹੈ ਜੀ। ਹਾਂਜੀ। ਹਾਂ, ਉੱਨੀ ਦਿਨ, ਉੱਨੀ ਦਿਨ ਹੋ ਗਏ ਬਾਈ ਜੀ।
ਤੇ ਹਜੇ ਦੁਬਾਰਾ ਫਿਰ ਕੋਈ ਬੋਲੀ ਪਈ ਕੋਈ ਚੱਕਰ ਨਹੀਂਗਾ।
ਨਾ ਨਾ, ਨਹੀਂ ਨਹੀਂ ਬਾਈ ਜੀ।
ਕੁਛ ਨਹੀਂ ਬੋਲੀ ਨਾ ਕੁਛ ਬਈ ਸੱਟਾ ਕੱਟੀ ਇਹ ਸੌ ਪਰਸੈਂਟ ਗੱਭਣੀ ਨਿਕਲੂ, ਪਰ ਜੇ ਚੱਕ ਚ ਨਹੀਂ ਆਉਂਦੀ ਆਪਾਂ ਇਹ ਨਹੀਂ ਕੁਛ ਕਹਿ ਸਕਦੇ। ਬੰਦਾ ਆਪਦੀ ਤਸੱਲੀ ਕਰ ਸਕਦਾ, ਜਾ ਕੇ ਪੁੱਛ ਕੇ ਫਿਰ ਸੌਦਾ ਕਰ ਲੇ।
ਠੀਕ ਆ, ਠੀਕ ਆ ਜੀ। ਹੂੰ ਬਾਕੀ ਥਣ ਦਿਖਾ ਦਿੰਦੇ ਆਪਾਂ ਵੀ ਥਣ ਚਾਰ, ਇੱਥੋਂ ਚੈੱਕ ਕਰ ਲਓ ਜੀ ਥਣ।
ਥਾਂ ਦੇਖੋ।
ਤੋਰ ਕੇ ਦਿਖਾਓ ਬਾਈ ਫਿਰ ਆਪਾਂ ਕੱਟੀ। ਬਾਕੀ ਸਿੰਗ ਸੁੰਗ ਕੱਟੀ ਤੇ ਬਹੁਤ ਸੋਹਣੇ ਆਗੇ। ਇੱਥੋਂ ਦੇਖ ਲਓ ਫੇਸ ਕੁਆਲਿਟੀ, ਤਕਰੀਬਨ ਗੱਭਣ ਹੋਈ ਵੀ ਆ। ਜੇ ਤੁਹਾਡੇ ਕਰਮਾਂ ਦੀ ਗੱਭਣ ਰਹੇਗੀ ਤਾਂ ਵੀ ਚੰਗੀ ਗੱਲ ਆ। ਬਾਕੀ ਇਹ ਜੇ ਕੋਈ ਬੱਚੇ ਆਉਂਦੇ ਉਹ ਤਾਂ ਚਲ ਦਿੱਕਤ ਆਏ, ਜੇ ਨਾ ਵੀ ਰਹੂਗੀ ਦੁਬਾਰਾ ਇਹਨੂੰ ਇੱਕ ਦੀ ਦਵਾਈ ਭਰਾ ਕੇ ਜਾਂ ਇੱਕ ਦਰ ਮਤਲਬ ਮਿਨਰਲ ਮਿਕਸਚਰ ਵਗੈਰਾ ਵਧੀਆ ਦਵਾਈ ਚਾਰ ਕੇ ਗੱਭਣ ਦੁਬਾਰਾ ਵੀ ਕਰ ਸਕਦੇ ਹੈਗੇ।
ਕੁਛ ਵੀ ਨਹੀਂ ਸੱਟਿਆ ਕਰਿਆ ਕੋਈ ਨੇ, ਮੇਰੀ ਨਿਗਾਹ ਹੀ ਹੁੰਦੀ ਹੈ।
ਠੀਕ ਆ ਜੀ, ਵੀ ਤਕਰੀਬਨ ਗੱਭਣ ਦੇ ਚਾਂਸ ਹੀ ਹੈਗੇ।
ਗੱਭਣੀ ਨਿਕਲੂ। ਹਾਂ,
ਠੀਕ ਆ, ਝੋਟੇ ਤੋਂ ਗੱਭਣ ਕਰਾਈ ਵੀ ਆ।
ਸਾਲ ਤੋਂ ਹੋਈਗਾ ਬੂਰੇ ਤੋਂ ਆਪਾਂ ਪਿੰਡ ਭੇਜ ਦਾਂਗੇ, ਵੀਡੀਓ ਮੇਰੇ ਕੋਲ ਆ ਮੋਬਾਈਲ ਤੇ ਵੀ।
ਠੀਕ ਆ, ਠੀਕ ਆ ਜੀ। ਬਾਈ ਕਹਿੰਦਾ ਜਿੱਦੇ ਝੋਟੇ ਤੋਂ ਗੱਭਣ ਕਰਾਈ ਉਸ ਦਿਨ ਦੀ ਵੀਡੀਓ ਬਣਾਈ ਤੁਹਾਡੇ, ਉਹ ਜਿਹੜਾ ਭਰਾ ਖਰੀਦੂ ਇਹਨਾਂ ਤੋਂ ਮੋਬਾਈਲ ਤੋਂ ਸਪੈਸ਼ਲ ਵੀਡੀਓ ਚੈੱਕ ਕਰਵਾ ਸਕਦਾ ਹੈਗਾ, ਮੰਗਾ ਸਕਦਾ, ਦੇਖ ਲਿਓ।
ਉੱਥੇ ਪੂਲੇ ਜਾ ਕੇ ਪੁੱਛ ਸਕਦਾ, ਤਸੱਲੀ ਕਰਕੇ ਫਿਰ ਸੌਦਾ ਕਰ ਲੈ।
ਪਿੰਡ ਪਿੰਡ ਹੀ ਝੋਟਾ ਪੂਲੇ ਚ
ਹਾਂ ਹਾਂ, ਇੱਥੇ
ਪੂਲੇ ਜੀ।
ਬੂਰਾ ਝੋਟਾ ਹੈਗਾ।
ਆਪਣੇ ਪਿੰਡ ਹੀ ਆ। ਹਾਂ ਹਾਂ।
ਹਾਂਜੀ ਹਾਂਜੀ।
ਠੀਕ ਆ ਵੀਰੇ, ਬੰਨ ਦੋ। ਇਹਦਾ ਮੁੱਲ ਵੀ ਫੋਨ ਤੇ ਹੋਊਗਾ। ਬਾਈ ਇੱਕ ਨੰਬਰ ਫਿਰ ਬੋਲ ਦਿਓ ਸੀਗਾ ਨਾ ਵੀਰੇ, ਨੰਬਰ ਬੋਲ ਦਿਓ।
ਬਾਹਠ ਅੱਠ ਸੰਤਾਲੀ ਨੜਿਨਵੇਂ ਜ਼ੀਰੋ ਸੰਤਾਲੀ ਜੀ।
ਠੀਕ ਆ, ਇਹ ਬਾਈ ਦਾ ਮੋਬਾਈਲ ਨੰਬਰ ਹੈ। ਚਾਰ ਕੱਟੀਆਂ ਨੇਗੀਆਂ ਤੇ ਨੀਲੀ ਰਾਵੀ ਤੁਹਾਨੂੰ ਫੇਰ ਨਜ਼ਰ ਮਰਵਾ ਦੇਣਾ ਹੈਗਾ, ਕਿਉਂਕਿ ਬਹੁਤ ਭਰਾ ਕੱਟੀ ਮੰਗਦੇ ਨੀਲੀ ਰਾਵੀ ਨਸਲ ਦੇ ਵਿੱਚ ਨਾ। ਪਿੰਡ ਪੂਲਾ ਗਾ ਤੇ ਨੇੜੇ ਨਥਾਣਾ, ਮਹਿਰਾਜ, ਭੁੱਚੋ ਇਹ ਪਿੰਡ ਨੇੜੇ ਹੈਗੇ। ਬਾਕੀ ਛੋਟੀ ਕੱਟੀ ਆ, ਚਾਰਾਂ ਕੱਟੇ ਤੁਹਾਨੂੰ ਜਿਹੜੀ ਕੱਟੀ ਪਸੰਦ ਆਉਂਦੀ ਆ ਸੋ ਇੱਥੇ ਆ ਕੇ ਦੇਖ ਕੇ ਖਰੀਦ ਸਕਦੇ ਹੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।